ਕੋਠੀ ਦੀਆਂ ਲਾਈਵ ਤਸਵੀਰਾਂ ਨੇ, ਇਹ ਵੇਖ ਸਕਦੇ ਹਾਂ ਆਪਾਂ।
ਚੱਲ ਬਈ, ਚੱਲ ਚੱਲ ਬਈ, ਚੱਲ।
ਫੜੀ ਫੋਨ ਫੜੀ।
ਆਏ ਥੋੜੀ ਯਾਰ, ਉਹ ਭਾਈ ਅਸੀਂ ਕੀ ਕਰਦੇ ਓਏ ਹੱਕਾਂ ਲਈ।
ਤੁਸੀਂ ਸਾਈਡ ਹੋ ਜਾਓ।
ਆ ਸਾਹਮਣੇ ਲੜਕੀਆਂ ਦੇ ਨਾਲ ਉਲਝਿਆ ਜਾ ਰਿਹਾ ਹੈ, ਤਾਂ ਦੰਦ ਕਿਸੇ ਨਹੀਂ ਕੱਢਣੇ, ਪੂਰੇ ਜੋਸ਼ ਦੇ ਨਾਲ, ਪੂਰੇ ਜੋਸ਼ ਦੇ ਨਾਲ। ਥੋੜਾ ਪਿੱਛੇ ਹੋ।
ਇਹਦੇ ਕਿੰਨੀ ਕੀ ਦੇਖ ਰਹੇ ਸੀ ਭੈਣ ਦੇ ਕਿਹੜੇ ਗਧੇ ਵਰਗੇ ਖੜੇ ਦੇਖੇ ਜਿਹੜੇ ਪੱਗਾਂ ਵਾਲੇ। ਭੈਣ ਪਾਣੀ ਲੈ ਕੇ ਆਇਓ, ਪਾਣੀ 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 ਲੈ ਕੇ ਆਇਓ। ਪਾਣੀ ਪਾਣੀ।
ਇਹ ਵੇਖ ਸਕਦੇ ਆ ਜੀ, ਬੇਹੋਸ਼ ਹੋ ਗਏ ਨੇ ਕੁਝ ਵਲੰਟੀਅਰ ਪੀਟੀਆਈ ਯੂਨੀਅਨ ਦੇ ਤੇ ਇਹ ਗੱਡੀ ਉਹਨਾਂ ਨੂੰ ਲੈ ਕੇ ਜਾ ਰਹੀ ਹੈ। ਕਾਫੀ ਜ਼ਿਆਦਾ ਇੱਥੇ ਮਾਹੌਲ ਖਰਾਬ ਹੋ ਗਿਆ। ਇਹ ਸੰਗਰੂਰ ਹੈ, ਭਗਵੰਤ ਸਿੰਘ ਮਾਨ ਉਹਨਾਂ ਦੇ ਕੋਠੀ ਦੀਆਂ ਲਾਈਵ ਤਸਵੀਰਾਂ ਨੇ, ਇਹ ਵੇਖ ਸਕਦੇ ਹਾਂ ਆਪਾਂ। ਇੱਥੇ ਲੱਗਦਾ ਬਹੁਤ ਜ਼ਿਆਦਾ ਕੰਮ ਖਰਾਬ ਹੋ ਸਕਦਾ। ਇਹ ਡਾਂਗ ਲਾਠੀ ਚਾਰਜ। ਪੁਲਿਸ ਪ੍ਰਸ਼ਾਸਨ ਦੁਆਰਾ ਲਗਾਤਾਰ ਕੋਸ਼ਿਸ਼ ਹੋ ਰਹੀ ਹੈ ਕਿ ਰੋਕਿਆ ਜਾਵੇ, ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਰੋਕ ਲਿਆ ਜਾਵੇ। ਭਾਨਾ ਸਿੱਧੂ ਬਾਈ ਆਇਆ ਸੀ, ਜਿਵੇਂ ਹੀ ਆਇਆ ਉਸ ਤੋਂ ਬਾਅਦ ਚ ਨੌਜਵਾਨਾਂ ਨੇ ਲਗਾਤਾਰ, ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ।
ਰੋਕਿਆ ਜਾ ਰਿਹਾ।
ਸੰਗਰੂਰ ਜਿੱਥੇ ਲਗਾਤਾਰ ਵੱਖ-ਵੱਖ ਯੂਨੀਅਨਾਂ
ਹੁੰਦੇ ਸੀਗੇ, ਇਹ ਸਰਕਾਰ ਮਹੱਲਿਆਂ ਦੇ ਵਿੱਚੋਂ ਚੱਲੂਗੀ, ਪਿੰਡਾਂ ਦੇ ਵਿੱਚੋਂ ਚੱਲੂਗੀ। ਸਾਡੀ ਦੁਸ਼ਮਣੀ ਉਹਨਾਂ ਨਾਲ ਆ ਜਿਹੜਾ ਉਹੀ ਭਗਵੰਤ ਮਾਨ ਆ ਕੁੜੀਆਂ ਨੂੰ ਰਜਿੰਦਰਾ ਹਸਪੀਟਲ ਦੇ ਵਿੱਚ ਨਾ ਮਰਨ ਵਰਤ ਕਰਾਉਂਦਾ ਸੀਗਾ। ਆਹੀ ਮੁੰਡੇ ਨੇ ਝੂਠੇ ਦਾਅਵੇ ਕਰਦਾ ਸੀ। ਸਾਡੀ ਲੜਾਈ ਉਹਨਾਂ ਨਾਲ ਹੈ। ਇਸ ਕਰਕੇ ਤੁਹਾਨੂੰ ਇਹ ਕਹਿਣਾ ਚਾਹੁੰਦੇ ਆ, ਅਸੀਂ ਇਹਨਾਂ ਦੇ ਘਰਾਂ ਤੱਕ ਪਹੁੰਚਣਾ ਚਾਹੁੰਦੇ ਆ। ਜਿਹੜੇ ਵੋਟਾਂ ਵੇਲੇ ਇਹਨਾਂ ਨੇ ਝੂਠੇ ਵਾਅਦੇ ਕਰੇ ਸੀਗੇ, ਅੱਜ ਸਾਡੀ ਇਹ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ। ਇਸ ਕਰਕੇ ਵੀਰੋ, ਆਪਾਂ ਇਹਨਾਂ ਨੂੰ ਟਾਈਮ ਦਿੰਦੇ ਆ, ਦਮ ਲੈ ਲਓ ਮਾੜਾ ਜਿਹਾ, ਸਾਰਾ ਦਮ ਚੜ ਕੇ ਜੇ ਆਪਣਾ ਕੋਈ ਨਹੀਂ ਮੰਗ ਮੰਨੀ ਜਾਂਦੀ, ਆਪਾਂ ਦੇ ਅੰਦਰ ਚੱਲਾਂਗੇ ਯਾਰ। ਦਬਿਓ ਨਾ।
ਚਲੋ ਨਾ, ਮੇਰੀ ਗੱਲ ਸੁਣੋ ਭੈਣੇ, ਕੋਈ ਚੱਕਰ ਨਹੀਂ ਭੈਣੇ, ਆ ਕੋਈ ਗੱਲ ਨਹੀਂ, ਬੜਾ ਦਮ ਲਾ ਲਓ ਭੈਣੇ। ਇਹਨਾਂ ਨੂੰ ਪ੍ਰਸ਼ਾਸਨ ਦਾ ਪ੍ਰਧਾਨ ਆਪਣੀ ਸਾਰੀ ਜਿਹੜੀ ਗੱਲ ਕਰ ਰਹੇ ਨੇਗੇ, ਜੇ ਪ੍ਰਸ਼ਾਸਨ ਆਪਣੀ ਗੱਲ ਨਹੀਂ ਮੰਨੂਗਾ, ਅੱਜ ਉਹੀ ਭਗਵੰਤ ਜਿਹੜਾ ਟੈਂਕੀਆਂ ਚੜਿਆ ਫਿਰਦਾ ਸੀਗਾ, ਜਿਹੜਾ ਸਾਡੀਆਂ ਭੈਣਾਂ ਤੇ ਜਾ ਕੇ ਉੱਥੇ ਮਰਨ ਵਰਤ ਖਲਾਉਂਦਾ ਸੀਗਾ, ਅੱਜ ਉਹੀ ਭਗਵੰਤ ਮਾਨ ਮੁੱਖ ਮੰਤਰੀ ਦੀ ਕੋਠੀ 'ਚ ਬੈਠਾ, ਉੱਥੇ ਨਿਕਲਣ ਨੂੰ ਤਿਆਰ ਨਹੀਂ, ਰਾਵਣ ਦੀ ਮੋਹਰ ਬਣ ਕੇ ਰਹਿ ਗਿਆ। ਜਿਹੜਾ ਕਹਿੰਦਾ ਹੁੰਦਾ ਸੀਗਾ ਗਲੀਆਂ ਦੇ ਵਿੱਚੋਂ, ਮਹੱਲਿਆਂ ਦੇ ਵਿੱਚੋਂ। ਕੋਈ ਨਾ ਭੈਣੇ, ਤੇਰਾ ਛੋਟੇ ਸਾਰਿਆਂ ਦਾ ਗੁੱਸਾ ਸਿਰ ਮੱਥੇ ਆ, ਸਿਰ ਮੱਥੇ। ਜਿਸ ਤਰ੍ਹਾਂ ਭੈਣੇ ਆਪਣੀ ਕਮੇਟੀ ਫੈਸਲਾ ਕਰੂਗੀ, ਆਪਾਂ ਉਹਦੇ ਅੱਗੇ ਵਧਾਂਗੇ। ਪਰ ਇਹ ਜਿਹੜਾ ਭਗਵੰਤ ਹੁਣ ਬੈਠਾ ਉੱਥੇ ਦੇਖੀ ਜਾਂਦਾ, ਉਹੀ ਬੈਠਾ ਦੇਖੀ ਜਾਂਦਾ। ਇਹਨਾਂ ਦੀ ਮਾਤਾ ਵੀ ਇੱਥੋਂ ਹੀ ਲੰਘਦੀ, ਇਹਨਾਂ ਦੀ ਭੈਣ ਵੀ ਇੱਥੋਂ ਹੀ ਲੰਘਦੀ ਆ। ਆ ਜਿਹੜੀ ਪੱਤਰਕਾਰਾਂ ਨੂੰ ਸਵਾਲ ਕਰਾਂ, ਆ ਨਰਿੰਦਰ ਕੌਰ ਜਿਹੜੀ ਭਾਰਦਵਾਜ ਐਮਐਲਏ ਆ, ਕਹਿੰਦੇ ਤੁਸੀਂ ਉੱਥੇ ਜਾ ਕੇ ਮੁੰਡਿਆਂ ਦਾ ਕੁੜੀਆਂ ਦਾ ਹਾਲ ਕਿਉਂ ਨਹੀਂ ਪੁੱਛ ਰਹੇ? ਕਹਿੰਦੀ ਮੇਰੇ ਤੇ ਕੀ ਪਤਾ, ਕਹਿੰਦੀ ਮੇਰੇ ਗਲ ਨੂੰ ਪੈਣ। ਐਡੇ ਅਸੀਂ ਅਨਪੜ੍ਹ ਨਹੀਂ ਹੈਗੇ, ਐਡੇ ਅਸੀਂ ਅਨਪੜ੍ਹ ਨਹੀਂ ਹੈਗੇ। ਭਗਵੰਤ ਮਾਨ ਕੋਲੇ ਅਸੀਂ ਇੱਕ ਦਿਨ ਮਿਲਣ ਗਏ, ਸੁਣ ਲਓ ਵੀਰੋ, ਉਹਨਾਂ ਨੇ ਅਸੀਂ ਗੱਲ ਕਹੀ ਵੀ ਬਾਹਰਲੇ ਨੌਕਰੀਆਂ ਕਿਉਂ ਦਿੱਤੀਆਂ ਜਾਂਦੀਆਂ ਨੇ? ਕਹਿੰਦਾ ਪੰਜਾਬ ਦੇ ਵਿੱਚ ਤਾਂ ਕੋਈ ਲੱਗਣ ਦੇ ਕੋਈ ਕਾਬਲ ਨਹੀਂ ਹੈਗਾ ਨੌਜਵਾਨ ਮੁੰਡੇ ਕੁੜੀਆਂ। ਭਗਵੰਤ ਮੁੱਖ ਮੰਤਰੀ ਨੇ ਆਹ ਗੱਲ ਕਹੀ ਆ। ਮੈਂ ਮੀਡੀਆ ਜਰੀਏ, ਮੈਂ ਲੋਕਾਂ ਜਰੀਏ ਕਹਿਣਾ ਚਾਹੁੰਦਾ, ਆਹ ਨੌਜਵਾਨ ਕੌਣ ਨੇਗੇ? ਆਹ ਨੌਜਵਾਨ ਕੌਣ ਨੇ? ਮੈਂ ਪੰਜਾਬ ਪੁਲਿਸ ਵਾਲਿਆਂ ਨੂੰ ਕਹਿਣਾ ਚਾਹੁੰਦਾ,
ਜ਼ਿੰਮੇਵਾਰੀ ਹੋਵੇ ਸਾਹਿਬ ਨੂੰ ਕੁਛ ਮਰਜ਼ੀ ਕਰ ਲਈ, ਆਪਾਂ ਹਸਪੀਟਲ ਚ ਭੱਜ ਗਈ ਕੁੜੀ।
ਪ੍ਰਸ਼ਾਸਨ ਨੂੰ ਬੇਨਤੀ ਆ, ਪ੍ਰਸ਼ਾਸਨ ਕੋਈ ਵੀ ਜਿਹੜਾ ਢਾਈ ਮਹੀਨੇ ਹੋ ਗਏ ਜਿਹੜਾ ਅੰਦੋਲਨ ਚੱਲਦੇ ਨੂੰ, ਢਾਈ ਮਹੀਨੇ ਹੋ ਗਏ ਨਾ ਵੀ ਇੱਥੇ ਬੈਠਿਆਂ ਨੂੰ, ਕੋਈ ਜਿਹੜੀ ਗੱਲ ਪੁੱਛ ਗਿੱਛ ਨਹੀਂ ਕਰ ਰਿਹਾ। ਜਿਹੜੀ ਕੁੜੀ ਹਸਪੀਟਲ ਦੇ ਵਿੱਚ ਦਾਖਲ ਕਰਾਈ ਸੀ, ਗਿਆਰਾਂ ਸਾਲ ਹੋ ਗਏ, ਢਾਈ ਮਹੀਨੇ ਇੱਥੇ ਬੈਠਿਆਂ ਨੂੰ ਹੋ ਗਏ। ਇਸ ਕਰਕੇ ਉਹ ਜਿਹੜੀ ਕੁੜੀ ਉੱਥੇ ਹਸਪੀਟਲ ਦੇ ਵਿੱਚ ਐਡਮਿਟ ਕਰਾਈ ਸੀਗੀ, ਉਹ ਸਿੱਪੀ ਸ਼ਰਮਾ ਉੱਥੇ ਹਸਪੀਟਲ ਦੇ ਵਿੱਚੋਂ ਭੱਜ ਗਈ ਆ। ਜੇ ਕੁੜੀ ਨੂੰ ਕੁਝ ਵੀ ਹੁੰਦਾ ਤਾਂ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਕਿਉਂਕਿ ਪ੍ਰਸ਼ਾਸਨ ਦੇ ਉਹਦੇ ਨਾਲ ਕੋਈ ਇੱਥੇ ਮੁੱਖ ਮੰਤਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਅੱਜ ਇੱਥੇ ਨਹੀਂ ਆ ਸਕਦਾ, ਇੱਥੇ ਆ ਕੇ ਗੱਲ ਨਹੀਂ ਸੁਣ ਸਕਦਾ? ਐਡਾ ਕਿਹੜਾ ਕਿ ਮੁੱਖ ਮੰਤਰੀ ਹੋ ਗਿਆ ਉਹ ਆ ਕੇ ਇੱਥੇ ਮੀਟਿੰਗ ਕਰੇ ਲੋਕਾਂ ਦੇ ਵਿੱਚ ਬੈਠ ਕੇ। ਜਦੋਂ ਉੱਥੇ ਮੂਸੇ ਵਾਲੇ ਦੇ ਪਿੰਡ ਜਾਣਾ ਹੁੰਦਾ, ਉਦੋਂ ਦੋ ਦੋ ਹਜ਼ਾਰ ਬੰਦਾ ਪੰਜਾਬ ਪੁਲਿਸ ਵਾਲਾ ਜਾਂਦਾ, ਇੱਥੇ ਜਾ ਕੇ ਮੀਟਿੰਗ ਕਰੇ।
ਵੀਰੋ, ਜੈਂਟਸ ਨੇ ਜੈਂਟਸ ਨੇ ਡੰਡੇ ਮਾਰੇ, ਇੱਥੋਂ ਤੱਕ ਕਿ ਕੁੜੀਆਂ ਦੇ ਢਿੱਡਾਂ ਦੇ ਵਿੱਚ ਜੈਂਟਸ ਨੇ ਡੰਡੇ ਮਾਰੇ ਆ।
ਆ ਪਈਆਂ ਨੇਗੀਆਂ। ਆਹੀ ਕੈਬਨਿਟ ਮੰਤਰੀ ਜਿਹੜਾ ਤੁਹਾਨੂੰ ਮੈਂ ਖੜਾ ਤੁਹਾਨੂੰ ਦੱਸਦਾ, ਆਹੀ ਕੈਬਨਿਟ ਮੰਤਰੀ ਨੇ, ਆਹੀ ਕੇਜਰੀਵਾਲ ਜਿਹੜਾ ਕੁੜੀ ਨੂੰ ਭੈਣ ਬਣਾਇਆ ਹੋਇਆ ਸੀਗਾ, ਉਹੀ ਕੁੜੀ ਆ ਜਿਹੜੀ ਉੱਥੇ ਹਸਪੀਟਲ ਦੇ ਵਿੱਚ ਭੱਜੀ, ਉਹੀ ਕੁੜੀ ਆ ਬਈ। ਇਸ ਕਰਕੇ ਆਪਾਂ ਥੋੜਾ ਜਿਹਾ ਜਾਬਤੇ ਦੇ ਵਿੱਚ ਵੀ ਰਹੋ, ਤੁਹਾਡੇ ਅੱਗੇ ਬੇਨਤੀ ਹੈ। ਪੰਜਾਬ ਪੁਲਿਸ ਵਾਲੇ ਵੀ ਵਿੱਚ ਤਾਂ ਇਹ ਗੱਲ ਕਹਿ ਰਹੇ ਨੇ, ਕਹਿੰਦਾ ਜੀ ਤਾਂ ਬਹੁਤ ਕਰਦਾ ਵੀ ਅੱਗੇ ਜਾ ਕੇ ਕਹਿੰਦਾ ਚਾਹੇ ਘਰ ਢਾਹ ਦੋ, ਪਰ ਕਹਿੰਦੇ ਸਾਡੀ ਮਜਬੂਰੀ ਹੈ। ਪੰਜਾਬ ਪੁਲਿਸ ਵਾਲਿਆਂ ਨੂੰ ਪਰ ਇਹ ਗੱਲ ਸਮਝ ਲੈਣੀ ਚਾਹੀਦੀ ਆ। ਆਹ ਤੁਹਾਡੀ ਭਰਤੀ ਵਾਲੇ ਤੁਹਾਡੇ ਦੇ ਨਾਲ ਜਿਹੜੇ ਮੁੰਡੇ ਆ ਸਾਨੂੰ ਡਾਂਗਾ ਮਾਰਦੇ ਸੀ ਨਾ, ਆ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਸਾਡੇ ਭਰਾ ਹੋ, ਤੁਸੀਂ ਤਾਂ ਭਰਤੀ ਹੋ ਗਏ, ਆ ਬੈਠੇ ਨੇ ਇੱਧਰ। ਇਸ ਕਰਕੇ ਥੋੜਾ ਮੋਟਾ ਯਾਰ ਆਪਾਂ ਵੀ ਥੋੜੀ ਸ਼ਰਮ ਕਰ ਲਿਆ ਕਰੋ।
ਲਗਾਤਾਰ ਤੁਸੀਂ ਤਸਵੀਰਾਂ ਵੇਖ ਰਹੇ ਹੋ, ਧਰਨਾਕਾਰੀ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੇ ਘਰ ਦੇ ਬਾਹਰ ਖੜੇ ਸਨ।
ਪੰਜਾਬ ਦੇ ਬੇਰੁਜ਼ਗਾਰ ਪੀਟੀਏ ਸਾਥੀਓ, ਤੁਸੀਂ ਵਾਰਮ ਅਪ ਖੜੇ ਹੋ।
ਇੱਕ ਗੱਡੀ ਜਿਹੜੀ ਪਾਣੀ ਦੇ ਬੁਛਾਰਾਂ ਵਾਲੀ, ਹੁਣ ਦੂਜੀ ਗੱਡੀ ਮੰਗਵਾਈ ਗਈ। ਤੁਸੀਂ ਵੇਖ ਸਕਦੇ ਹੋ ਇਹ ਤਸਵੀਰਾਂ ਨੇ। ਪਹਿਲੀ ਗੱਡੀ ਦੇ ਵਿੱਚੋਂ ਪਾਣੀ ਖਤਮ ਹੋ ਗਿਆ ਸੀ, ਉਸ ਤੋਂ ਬਾਅਦ 'ਚ ਇੱਕ ਹੋਰ ਗੱਡੀ ਮੰਗਵਾਈ ਗਈ ਹੈ ਤੇ ਅਸੀਂ ਤੁਹਾਨੂੰ ਇਹ ਦਿਖਾ ਦਿੰਨੇ ਆ। ਇਹ ਤੁਸੀਂ ਵੇਖ ਸਕਦੇ ਹੋ, ਜਿਹੜੀ ਦੂਜੀ ਗੱਡੀ ਹੈ ਉਹ ਅੰਦਰਲੇ ਪਾਸੇ ਖੜੀ ਹੈ ਤੇ ਹੁਣ ਨੌਜਵਾਨ ਜਿਹੜੇ ਨੇ ਉਹਨਾਂ ਵੱਲੋਂ ਕੋਸ਼ਿਸ਼ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਇਹਨਾਂ ਨੂੰ ਸ਼ਾਂਤਮਈ ਢੰਗ ਨਾਲ ਬਿਨਾਂ ਕਿਸੇ ਨੁਕਸਾਨ ਦੇ ਸਭ ਕੁਝ ਠੀਕ ਰਵੇ। ਪਰ ਪ੍ਰਦਰਸ਼ਨਕਾਰੀ ਜਿਹੜੇ ਨੇ ਉਹ ਇੱਕੋ ਹੀ ਮੰਗ ਹੈ ਕਿ ਜਿਹੜਾ ਉਹਨਾਂ ਨਾਲ ਵਾਅਦਾ ਕੀਤਾ ਗਿਆ ਮੁੱਖ ਮੰਤਰੀ ਸਾਹਿਬ ਦੁਆਰਾ, ਉਸ ਨੂੰ ਉਹ ਪੂਰਾ ਕਰਨ। ਤੇ ਕਹਿ ਲਈਏ ਤਾਂ ਆਰ ਪਾਰ ਦੀ ਲੜਾਈ ਵਾਲੀ ਗੱਲ ਕੀਤੀ ਜਾ ਰਹੀ ਹੈ ਕਿ ਜਾਂ ਤਾਂ ਉਹਨਾਂ ਨੂੰ ਅਹ, ਰੱਖਿਆ ਜਾਵੇ, ਉਹਨਾਂ ਦੀ ਜੁਆਇਨਿੰਗ ਕੀਤੀ ਜਾਵੇ ਤੇ ਜਾਂ ਫਿਰ ਉਹ ਇਸ ਗੇਟ ਤੋਂ ਨਹੀਂ ਹਟਣਗੇ, ਜਿਹਾ ਅਹ, ਇਹਨਾਂ ਪ੍ਰਦਰਸ਼ਨਕਾਰੀਆਂ ਦੁਆਰਾ ਇਹ ਕਿਹਾ ਗਿਆ ਵਾਰ-ਵਾਰ।
ਬਾਈ ਸਾਥੀ ਗਿਆਰਾਂ ਨੰਬਰ ਗੇਟ ਵਾਲਾ ਜ਼ਿੰਮੇਵਾਰੀ ਲਵੇ, ਆ ਜਾ ਬਈ।